ਬੇਰੀਆਂ ਵਾਲਿਆਂ ਤੋਂ ਇੱਥੇ ਅੱਜ ਥਾਣੇ ਪਹੁੰਚੇ, ਦੂਜੀ ਧਿਰ ਵੀ ਪਹੁੰਚੀ, ਉਹਨਾਂ ਦਾ ਦੋਸ਼ ਹੈ ਕਿ ਸਾਡੇ ਕੋਰਟ 'ਚ ਗਏ ਸੀ, ਉਹਨਾਂ ਨੂੰ ਇੱਥੋਂ ਜ਼ਬਰਦਸਤੀ ਲੈਣ ਦਾ ਕੀ ਮਾਮਲਾ ਜੀ ਸਾਰਾ?
ਇਹ ਸਰ 23 ਤਰੀਕ ਚੌਥੇ ਮਹੀਨੇ ਅਪ੍ਰੈਲ ਦੇ ਚ ਮੇਰੇ ਫਾਦਰ ਸਾਹਿਬ ਦਾ ਕਤਲ ਹੋਇਆ ਜੀ। ਇਹ ਬੰਦੇ ਬਾਈ ਨੇਮ ਹਰਭਜਨ ਸਿੰਘ ਹੁਣੀ, ਚਾਰ ਜਣੇ ਦੋਸ਼ੀ ਜਿਹੜੇ ਮੇਨ ਆ, ਦੋ ਅਣਪਛਾਤੇ ਆ। ਇਹ ਬੰਦੇ ਆਂਦੇ ਆ ਕਿ ਸਾਨੂੰ ਅਗਵਾ ਕਰਕੇ ਮਹੀਨਾ ਪੂਰਾ ਹੋ ਗਿਆ, ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਉਹਨਾਂ ਦੇ ਘਰ ਰੇਡ, ਗੱਡੀ ਇੱਕ ਵਾਰੀ ਬਰਾਮਦ ਕਰਾਈ ਆ, ਫੜ ਕੇ ਛੱਡ ਦਿੱਤੀ ਆ। ਤੇ ਉਸ ਤੋਂ ਬਾਅਦ ਅੱਜ ਬਟਾਲਾ ਰੋਡ ਤੋਂ ਹੀ ਹਰਭਜਨ ਸਿੰਘ ਨੂੰ ਇੱਥੇ ਲਿਆ ਕੇ ਜੇ ਅਗਵਾ ਕਰਨ ਵਾਲੀ ਗੱਲ ਕਰਨ ਡੇ ਆ, ਜੇ ਅਗਵਾ ਕੀਤਾ ਹੁੰਦਾ ਅਸੀਂ ਥਾਣੇ ਲੈ ਕੇ ਆਉਣਾ ਸੀ। ਮੇਰੇ ਬਾਪ ਦਾ ਉਹਨਾਂ ਨੇ ਕਤਲ ਕੀਤਾ ਆ ਜੀ। ਉਹ ਬੰਦੇ ਲਿਆ ਕੇ ਅਸੀਂ ਥਾਣੇ ਦਿੱਤੇ ਆ, ਗੱਡੀ ਵੀ ਬਰਾਮਦ ਕਰਤੀ ਹੈ ਜਿਹੜੀ ਗੱਡੀ ਦੇ ਵਿੱਚ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਜੀ। ਆਹ ਸਾਰਾ ਪਿੰਡ ਹੈ ਜੀ ਮੇਰਾ ਨਗਰ ਜੇ। ਉਹ ਚਾਰ ਰਿਸ਼ਤੇਦਾਰ ਆਣ ਕੇ ਜਿਹੜੀ ਵੀਡੀਓ ਲਾਉਂਦੇ, ਸਾਨੂੰ ਇਨਸਾਫ ਚਾਹੀਦਾ। ਮੇਰਾ ਪਿਓ ਮਰ ਗਿਆ ਜੀ, ਉਹਨਾਂ ਨੇ ਮਾਰ ਦਿੱਤਾ ਆ ਤੇ ਮੈਨੂੰ ਹਜੇ ਉਹ ਮੈਨੂੰ ਇਨਸਾਫ ਮਿਲ ਨਹੀਂ ਡਿਆ, ਉਹਨਾਂ ਨੂੰ ਇਨਸਾਫ ਮਿਲ ਜੇ ਜੀ। ਇਹ ਅਗਵਾ ਕਰਤਾ, ਅਗਵਾ ਕਰਕੇ ਬੰਦਾ ਥਾਣੇ ਲਿਆਉਂਦਾ ਹੁੰਦਾ ਜੇ ਭਲਾ? ਇਹ ਗਵਾਹ ਜਿਹੜੇ ਆ ਐਲੀਗੇਸ਼ਨ ਲਾਈ ਜਾਂਦੇ ਆ, ਗਲਤ ਆ। ਇਹ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਹਰਭਜਨ ਸਿੰਘ ਤੇ ਆ, ਇਹਨਾਂ ਨੂੰ ਗ੍ਰਿਫਤਾਰੀ ਪਾ ਕੇ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇ।
ਕਿੰਨੇ ਜਣਿਆਂ ਤੇ ਪਰਚਾ?
ਇਹ ਚਾਰ ਜਣਾਂ ਤੇ ਜੀ।
ਅੱਛਾ, ਕੋਈ ਗ੍ਰਿਫਤਾਰੀ ਨਹੀਂ ਹੋਈ?
ਅਜੇ ਤੱਕ ਕੋਈ ਨਹੀਂ ਹੋਈ। ਮਹੀਨਾ ਅੱਜ ਪੂਰਾ 23 ਤਰੀਕ ਹੈ, ਅੱਜ ਪੂਰਾ ਇੱਕ ਮਹੀਨਾ ਹੋ ਗਿਆ ਜੀ, ਕੋਈ ਗ੍ਰਿਫਤਾਰੀ ਨਹੀਂ ਹੋਈ। ਉਹ ਗੱਡੀ ਦੀ ਬਕਾਇਦਾ ਮੇਰੇ ਕੋਲ ਫੋਟੋਆਂ ਆ। ਉਹ ਗੱਡੀ ਪਹਿਲਾਂ ਮੈਂ ਬਰਾਮਦ ਕਰਾਈ ਆ, ਗੱਡੀ ਫੜ ਕੇ ਇਹਨਾਂ ਥਾਣੇ ਵਾਲਿਆਂ ਨੇ ਛੱਡ ਦਿੱਤੀ ਆ। ਉਸ ਤੋਂ ਬਾਅਦ ਫੇਰ ਕੋਈ ਵੀ ਅੱਜ ਤੱਕ ਕੋਈ ਪਿੰਡ ਜਾ ਕੇ ਇਹਨਾਂ ਨੇ ਮਤਲਬ ਰੇਡ ਨਹੀਂ ਕੀਤੀ ਹੈਗੀ ਉਹ ਬੰਦਿਆਂ ਤੇ। ਉਹ ਘਰ ਚੰਗੇ ਭਲੇ ਤੁਰੇ ਫਿਰਨ ਡੇ ਆ, ਸਾਨੂੰ ਉਹਨਾਂ ਤੋਂ ਜਾਨ ਤੋਂ ਧਮਕੀਆਂ ਵੀ ਆਉਣ ਡੀਆਂ ਕਿ ਸਾਡਾ ਤੁਸੀਂ ਕੀ ਕਰ ਲਿਆ। ਹਾਂਜੀ, ਤੇ ਜੇ ਅੱਜ ਅਸੀਂ ਪੁਲਿਸ ਨੇ ਨਹੀਂ ਇਹ ਬੰਦੇ ਦੇ ਜਿਹੜਾ ਪੁਲਿਸ ਦਾ ਕੰਮ ਹੀ, ਪ੍ਰਸ਼ਾਸਨ ਦਾ ਕੰਮ ਹੀ, ਉਹ ਅਸੀਂ ਖੁਦ ਕੀਤਾ ਤੇ ਸਾਨੂੰ ਗਾੜੀਓਂ ਆਖਣ ਡੇ ਇਹ ਬੰਦਾ ਅਗਵਾ ਕਰਕੇ ਲੈ ਕੇ ਆਏ ਜੀ। ਜੇ ਸਾਡੇ ਕੱਲ ਨੂੰ ਹੋਰ ਕਿਸੇ ਜੀ ਦਾ, ਮੇਰੇ ਬੱਚੇ ਨੇ, ਪਰਿਵਾਰ ਹੈ, ਜੇ ਕਿਸੇ ਦਾ ਹੋਰ ਜੀ ਦਾ ਨੁਕਸਾਨ ਕਰ ਦੇਣਗੇ ਤੇ ਮੈਂ ਦੱਸੋ ਕੀ ਕਰਾਂਗਾ? ਇਹ ਜਿਹੜਾ ਕੰਮ ਪ੍ਰਸ਼ਾਸਨ ਦਾ ਕਰਨ ਦਾ, ਉਹ ਮੈਂ ਖੁਦ ਕਰਦਾ ਫਿਰਨ ਡਿਆ ਜੀ।
ਤੇ ਚਾਹੁੰਦੇ ਕਿ ਅਰੈਸਟ ਪਏ?
ਅਰੈਸਟ ਪੈਣੀ ਚਾਹੀਦੀ ਜੀ, ਅਰੈਸਟ ਪੈਣੀ ਚਾਹੀਦੀ।
ਹਾਲੀ ਇੱਕ ਦੀ ਵੀ ਨਹੀਂ ਅਰੈਸਟ ਪਈ?
ਹਰਭਜਨ ਸਿੰਘ ਇਸ ਟਾਈਮ ਮੌਕੇ ਤੇ ਅੰਦਰ ਆ ਜੀ, ਉਹਨੂੰ ਫੜਾਇਆ ਅਸੀਂ ਲਿਆ ਕੇ, ਗੱਡੀ ਬਰਾਮਦ ਕਰਤੀ ਆ ਜੀ, ਉਹਦੀ ਅਰੈਸਟ ਪੈਣੀ ਚਾਹੀਦੀ ਆ। ਅਸੀਂ ਇਹੋ ਸਰਕਾਰ ਕੋਲ ਵੀ ਤੇ ਪ੍ਰਸ਼ਾਸਨ ਕੋਲ ਵੀ ਇਹ ਮੰਗ ਚਾਹੁੰਦੇ ਜੀ ਬਸ। ਬਾਕੀ ਜਿਹੜੇ ਬੰਦੇ ਆ ਇਹਦੀ ਅਰੈਸਟ ਪਾ ਕੇ ਬੰਦੇ ਦੂਜਿਆਂ ਦੀ ਵੀ ਅਰੈਸਟ ਜਲਦੀ ਤੋਂ ਜਲਦੀ ਪਵੇ।
ਮੈਂ ਪਿੰਡ ਬੇਰੀਆਂ ਤੋਂ, ਮੇਰੀ ਵਾਈਫ ਸਰਪੰਚ, ਮੈਂ ਗੁਰਪ੍ਰੀਤ ਸਿੰਘ।
ਕੀ ਆ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਦਾਂ ਜੀ ਕਿ ਇਹਨਾਂ ਨੇ ਦੂਜੀ ਪਾਰਟੀ ਵਾਲਿਆਂ ਨੇ ਜਿਹੜਾ ਕਿ ਉਹਨਾਂ ਦੇ ਉੱਤੇ ਕਤਲ ਦਾ ਕੇਸ ਪਾਇਆ ਸੀ, ਉਹਦੇ ਵਿੱਚੋਂ ਉਹ ਬੇਗੁਨਾਹ ਮਤਲਬ ਸਾਬਤ ਹੋਏ ਨੇ ਤੇ ਉਹ ਕੋਰਟ ਵਿੱਚ ਗਏ ਸੀ। ਲੇਕਿਨ ਕੋਰਟ ਦੇ ਵਿੱਚੋਂ ਉਥੋਂ ਜੋਗਾ ਸਿੰਘ, ਸੰਦੀਪ ਸਿੰਘ ਤੇ ਹੋਰ ਉਹਨਾਂ ਦੇ ਸੰਬੰਧੀ ਜਿਹੜੇ ਆ, ਉਹ ਸਰਦਾਰ ਹਰਭਜਨ ਸਿੰਘ ਨੂੰ, ਲੰਬੜਦਾਰ ਨੂੰ ਅਤੇ ਉਹਨਾਂ ਦੇ ਬੇਟੇ ਨੂੰ ਚੁੱਕ ਕੇ ਤੇ ਉਥੋਂ ਕਿਡਨੈਪ ਕਰਕੇ ਤੇ ਫਤਿਹਗੜ੍ਹ ਚੂੜੀਆਂ ਥਾਣੇ ਦੇ ਵਿੱਚ ਲੈ ਆਏ ਨੇ। ਜੋ ਕਿ ਮਤਲਬ ਉਹ ਕਾਨੂੰਨੀ ਕਾਰਵਾਈ ਚੱਲਦੀ ਆ, ਉਹਨਾਂ ਦਾ ਮਤਲਬ ਜੋ ਵੀ ਹੈ ਉਹ ਚੱਲਣ ਡਿਆ, ਉਹਨਾਂ ਦਾ ਫਰਜ਼ ਨਹੀਂ ਕੋਈ ਕਿਸੇ ਨੂੰ ਕਿਡਨੈਪ ਕਰਨਾ, ਲੇਕਿਨ ਉਹ ਕਿਡਨੈਪ ਕਰਕੇ ਫਤਿਹਗੜ੍ਹ ਚੂੜੀਆਂ ਥਾਣੇ 'ਚ ਲੈ ਆਏ ਨੇ ਤੇ ਬਟਾਲਿਓਂ ਕੋਰਟ ਦੇ ਵਿੱਚ ਉਹਨਾਂ ਨੇ ਕੀਤਾ ਜੀ ਉਹਨਾਂ ਨੂੰ ਕਿਡਨੈਪ।
ਕੀ ਚਾਹੁੰਦੇ ਜੀ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਕਿਸ ਤਰ੍ਹਾਂ ਦਾ ਇਨਸਾਫ?
ਇਨਸਾਫ ਜੋ ਸੱਚ ਹੈ ਜੀ, ਸੱਚ ਨਿਤਰੇ।
ਮਤਲਬ ਕਾਰਵਾਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ, ਜਿਨ੍ਹਾਂ ਨੇ ਕਿਡਨੈਪ ਕੀਤਾ।
ਕਿੰਨੇ ਜਣੇ ਲੈ ਗਿਆ, ਕਿਹਦੇ ਤੇ ਲੈ ਕੇ ਆਏ?
ਉਹ ਗੱਡੀ ਤੇ ਲੈ ਕੇ ਆਏ ਜੀ, ਉਹਨਾਂ ਨੂੰ ਨਾਲੇ ਮਾਰ ਕਟਾਈ ਵੀ ਕੀਤੀ ਆ ਤੇ ਉਹਨਾਂ ਦੇ ਮਤਲਬ ਉਹਨਾਂ ਨੂੰ ਮਾਰ ਕਟਾਈ ਕਰਕੇ ਉਹਨਾਂ ਦੀ ਪੱਗ ਪੁੱਗ ਲਾਹਤੀ ਅੱਗੇ।
ਆਹ ਵੀਡੀਓ ਵੀ ਵੇਖੀ ਹੈ, ਵੀਡੀਓ ਪੱਗ ਲੱਥੀ ਆ, ਬਜ਼ੁਰਗ ਜਿਹੜੇ ਆ ਉਹ ਲਾ ਰਹੇ, ਸਾਰੀ ਵੀਡੀਓ ਵਾਇਰਲ ਹੋਈ।
ਹਾਂਜੀ ਹਾਂਜੀ ਜੀ ਜੀ ਤੇ ਉਹਨਾਂ ਨੂੰ ਮਤਲਬ ਉਹ ਆਪ ਗੱਡੀ ਚਲਾ ਕੇ ਲਿਆਏ ਆ ਜੀ। ਤੇ ਅਸੀਂ ਤਾਂ ਕਹਿੰਦੇ ਆ ਵੀ ਜੋ ਵੀ ਆ ਇਨਸਾਫ ਹੋਣਾ ਚਾਹੀਦਾ ਬਿਲਕੁਲ, ਇਹ ਬਿਲਕੁਲ ਮਤਲਬ ਦੁੱਧ ਤੋਂ ਦੁੱਧ ਤੇ ਪਾਣੀ ਤੋਂ ਪਾਣੀ।
ਹੈ। ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਜਿਹੜੇ ਆ ਹਰਭਜਨ ਸਿੰਘ ਪਾਰਟੀ ਦੇ ਖਿਲਾਫ ਦੋਸ਼ ਸਾਬਤ ਨਾ ਹੋਣ ਕਰਕੇ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਨਹੀਂ ਕੀਤੀ ਗਈ।
ਨਹੀਂ ਸਰ, ਉਹਨਾਂ ਦਾ ਹਰਭਜਨ ਸਿੰਘ ਦੇ ਪਰਿਵਾਰਕ ਮੈਂਬਰਾਂ ਦਾ ਵੀ ਉਹਨਾਂ ਨੂੰ ਵੀਡੀਓ ਇੱਕ ਵਾਇਰਲ ਹੋਣ ਰਹੀ ਹੈ ਵੀ ਜਿਹਦੇ ਵਿੱਚ ਦੱਸਿਆ ਗਿਆ ਕਿ ਅਸੀਂ ਉਹਨੂੰ ਬਟਾਲੇ ਤੋਂ ਕੋਰਟ ਤੋਂ ਇੱਥੇ ਲਿਆਂਦਾ, ਵੀ ਉਹਦੀ ਅਰੈਸਟ ਪਾਓ।
ਉਹਦੇ ਬਾਰੇ ਦੇਖੋ ਜੀ, ਐਜ਼ ਪਰ ਲਾਅ ਜੋ ਵੀ ਹੈ ਸੰਬੰਧਿਤ ਥਾਣੇ ਨੂੰ ਸੂਚਿਤ ਕੀਤਾ ਜਾਵੇਗਾ ਤੇ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿਹੜੀ ਆ ਉਹ ਸੰਬੰਧਿਤ ਥਾਣੇ ਵੱਲੋਂ ਕੀਤੀ ਜਾਵੇਗੀ।
ਸਰ, ਜਿਨ੍ਹਾਂ ਨੇ ਫੜ ਕੇ ਲਿਆਂਦਾ ਉਹਨਾਂ ਦਾ ਦੋਸ਼ ਆ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਇਸ ਕਰਕੇ ਅਸੀਂ ਆਪ ਫੜ ਕੇ ਤੇ ਪੁਲਿਸ ਦਾ ਕੰਮ ਕੀਤਾ ਹੈ।
ਨਹੀਂ, ਇੱਦਾਂ ਜੀ ਦੇਖੋ, ਉਹਨਾਂ ਦੇ ਖਿਲਾਫ ਜੋ ਐਲੀਗੇਸ਼ਨ ਲੱਗੇ ਨੇ ਕਤਲ ਕਰਨ ਦੇ, ਉਹ ਅਜੇ ਤੱਕ ਸਿੱਧ ਨਹੀਂ ਹੋਏ, ਸਾਬਤ ਨਹੀਂ ਹੋਏ। ਜਿੰਨੀ ਦੇਰ ਫਾਈਲ ਤੇ ਠੋਸ ਫੈਕਟ ਨਾ ਹੋਣ, ਉਨੀ ਦੇਰ ਤੱਕ ਜਿਹੜਾ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਜਾ ਸਕਦੀ। ਇਸ ਤੋਂ ਇਲਾਵਾ ਜਿਹੜੇ ਮੁੱਢਲੇ ਤੱਥ ਜਿਹੜੇ ਆ ਇਹ ਐਕਸੀਡੈਂਟ ਸੰਬੰਧਿਤ ਸਾਹਮਣੇ ਆਏ ਸੀ। ਮੁੱਢਲੇ ਹਾਲਾਤਾਂ 'ਚੋਂ ਇਹੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਤੇ ਕਿ ਰਤਨ ਸਿੰਘ ਦੀ ਜਿਹੜੀ ਆ ਐਕਸੀਡੈਂਟ ਦੌਰਾਨ ਮੌਤ ਹੋਈ ਆ। ਲੇਟਰ ਔਨ ਇਹਨਾਂ ਵੱਲੋਂ ਜਿਹੜਾ ਜਿਹੜਾ ਬਿਆਨ ਦਿੱਤਾ ਗਿਆ, ਉਹਦੇ ਵਿੱਚ ਇਹਨਾਂ ਨੇ ਇੱਕ ਆਪਣਾ ਰਤਨ ਸਿੰਘ ਦਾ ਕਤਲ ਹੋਣ ਬਾਰੇ ਜ਼ਿਕਰ ਕੀਤਾ ਸੀ, ਪਰ ਉਹ ਚੀਜ਼ਾਂ ਜਿਹੜੀਆਂ ਵਾ ਉਹ ਫੈਕਟ ਜਿਹੜੇ ਮੈਚ ਨਹੀਂ ਕਰਦੇ, ਠੋਸ ਕੋਈ ਐਵੀਡੈਂਸ ਨਹੀਂ ਹੈਗੀ ਤੇ ਡੂੰਘਾਈ ਨਾਲ ਜਿਹੜੀ ਆ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾਂਦੀ ਰਹੀ ਹੈ ਤੇ ਹੁਣ ਸੀਨੀਅਰ ਅਫਸਰਾਂ ਨੂੰ ਮਾਰਕਾ, ਉਹਨਾਂ ਵੱਲੋਂ ਜਿਹੜੀ ਇਹਦੀ ਜੋ ਵੀ ਹੈ ਐਜ਼ ਪਰ ਮੈਰਿਟ ਇਨਵੈਸਟੀਗੇਸ਼ਨ ਕੀਤੀ ਜਾਵੇਗੀ।